ਦਸੂਹਾ ਦੇ ਪਿੰਡ ਜੰਡੋਰ ਵਿੱਚ ਇੱਕ ਉੱਨੀ ਸਾਲਾ ਕੁੜੀ ਨੂੰ ਜ਼ਹਿਰੀਲੇ ਸੱਪ ਨੇ ਡੱਸਿਆ। ਕੁੜੀ ਨੂੰ ਗੰਭੀਰ ਹਾਲਤ ਵਿੱਚ ਦਸੂਹਾ ਦੇ ਸਿਵਲ ਹੋਸਪਿਟਲ ਵਿੱਚ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਤੁਰੰਤ ਇਲਾਜ ਸ਼ੁਰੂ ਕਰਕੇ ਕੁੜੀ ਦੀ ਜਾਨ ਬਚਾ ਲਈ। ਜਾਣਕਾਰੀ ਦਿੰਦੇ ਹੋਏ ਉੱਨੀ ਸਾਲਾ ਮੋਨਿਕਾ ਪਿੰਡ ਜੰਡੋਰ ਨੇ ਦੱਸਿਆ ਕਿ ਮੈਂ ਆਪਣੀ ਭੂਆ ਦੇ ਨਾਲ ਦਵਾਈ ਲੈਣ ਲਈ ਸ਼ਹਿਰ ਜਾ ਰਹੀ ਸੀ, ਤਦ ਇੱਕ ਦਰਖਤ ਨੇੜਿਓਂ ਗੁਜ਼ਰ ਰਹੀ ਸੀ ਤਾਂ ਸੱਪ ਨੇ ਪੈਰ ਤੇ ਡੰਗ ਮਾਰ ਦਿੱਤਾ ਅਤੇ ਫਿਰ ਮੇਰੇ ਪਰਿਵਾਰ ਨੇ ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਦਸੂਹਾ ਸਿਵਲ ਹੋਸਪਿਟਲ ਪਹੁੰਚਾਇਆ, ਜਿੱਥੇ ਡਾਕਟਰਾਂ ਵੱਲੋਂ ਕੁੜੀ ਦੀ ਜਾਨ ਬਚਾ ਲਈ ਗਈ।
बेटा, क्या नाम है आपका?
मोनिका।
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 मोनिका, ए, क्या हुआ था?
मैं रास्ते में जा रही थी, पैर पर गया, काट लिया सांप ने।
रास्ते पे था सांप?
हाँ।
तो सांप जहरीला था?
हाँ।
तो उसके बाद जब आपको काटा है तो उसके बाद आपको कहाँ पहुंचाया? हॉस्पिटल लेके आए थे? कौन लेके आया था?
अंकल थे, मेरा भाई था।
अभी ठीक हो?
विजित लेके आए।
अभी कैसी हालत है आपकी?
अभी दर्द हो रही।
अभी दर्द हो रहा है यहाँ।
ठीक। क्या नाम है आपका?
रंजना।
रंजना जी, आपकी क्या लगती है?
भतीजी।
अच्छा, ये इसको सांप ने कब काटा और कैसे काटा?
ए, हम भी ए, जाती थी तारे में, ऐसे पर गया पैर में, तब काटा।
अच्छा, रास्ते में था सांप। कहाँ जा रहे थे आप लोग?
दवा लेने, दवा इस पनुआ के पास।
तो फिर वहाँ रास्ते में काटा?
हाँ, उधर।
फिर इसको हॉस्पिटल पहुंचाया आपने जल्दी से?
हाँ, हॉस्पिटल भेजा हमने।
अभी ठीक है कंडीशन इसकी?
हाँ, अभी दवा लग गई तो अभी ठीक है बोली मैंने, लेकिन पहले बेहोश हो गई।
डॉक्टरों की तरफ से सही इलाज चल रहा है ना?
हाँ, इलाज चल रही तब बोली।
ਓਕੇ। ਡਾਕਟਰ ਸਾਹਿਬ, ਜਿਹੜੀ ਇੱਕ ਪੇਸ਼ੈਂਟ ਆਇਆ ਜਿਹਨੂੰ ਸਨੇਕ ਬਾਈਟ ਹੋਈ ਆ, ਕਿ- ਕਿਸ ਤਰ੍ਹਾਂ ਦੀ ਕੰਡੀਸ਼ਨ ਹੈ?
ਸਾਡੇ ਕੋਲ ਮੋਨਿਕਾ ਪੇਸ਼ੈਂਟ ਉੱਨੀ ਸਾਲ ਦੀ, ਜਿਹੜੀ ਜੰਡੋਰ ਵਿਲੇਜ ਨੂੰ ਬਿਲੋਂਗ ਕਰਦੀ ਆ, ਤੇ ਉਹ ਸਾਡੇ ਕੋਲ ਬਾਰਾਂ ਕੁ ਵਜੇ ਇੱਥੇ ਬਾਰਾਂ ਸਵਾ ਬਾਰਾਂ ਸਾਡੇ ਕੋਲ ਆਈ ਸੀ ਤੇ ਉਹਦੀ ਹਿਸਟਰੀ ਸੀਗੀ, ਉਹਨੂੰ ਸੱਪ ਨੇ ਪੈਰ ਤੇ ਕੱਟਿਆ ਹੈ ਤੇ ਸੋਜ ਪਈ ਸੀ, ਦਰਦ ਹੋ ਰਹੀ ਸੀ, ਨਾਲ ਉਹ ਉਲਟੀਆਂ ਕਰ ਰਹੀ ਸੀ ਉਸ ਵੇਲੇ ਤੇ ਧੜਕਣ ਬਹੁਤ ਤੇਜ਼ ਸੀ, ਇੱਕ ਸੌ ਦਸ ਸੀ ਉਹ ਧੜਕਣ ਉਸ ਵੇਲੇ। ਤੇ ਉਹਦੇ ਇਮੀਡੀਏਟਲੀ ਆਪਾਂ ਉਸ ਵੇਲੇ ਉਹਦੇ ਵਾਈਟਲ ਚੈੱਕ ਕਰਕੇ ਉਸ ਹਿਸਾਬ ਨਾਲ ਜੋ ਬਣਦਾ ਟ੍ਰੀਟਮੈਂਟ ਅਸੀਂ ਕੀਤਾ। ਟੈਸਟ ਕਰਾਉਣ ਭੇਜੇ ਆ, ਕੁਝ ਟੈਸਟ ਰਿਪੋਰਟ ਆ ਗਈ, ਉਹ ਠੀਕ, ਕੁਝ ਸ਼ਾਮ ਤੱਕ ਆ ਜਾਣੀ ਆ ਤੇ ਪੇਸ਼ੈਂਟ ਇਸ ਵੇਲੇ ਸਟੇਬਲ ਆ, ਪਹਿਲਾਂ ਨਾਲੋਂ ਕਾਫੀ ਠੀਕ ਹੈ।
ਕੋਈ ਸਨੇਕ ਬਾਈਟ ਹੋਰ ਕਿਤੇ ਕੋਈ ਚਾਂਸ ਹੁੰਦਾ ਕਿ ਇੱਥੇ ਅਵੇਲੇਬਲ ਹੈ ਸਾਰਾ ਇਲਾਜ ਉਹ?
ਸਾਡੇ ਕੋਲ ਸਪੈਸ਼ਲ ਜਿਹੜਾ ਐਂਟੀ ਸਨੇਕ ਵੀਨਮ ਹੁੰਦਾ, ਉਹ ਸਾਡੇ ਕੋਲ ਪ੍ਰੋਪਰ ਅਮਾਉਂਟ 'ਚ ਅਵੇਲੇਬਲ ਹੈ। ਪੇਸ਼ੈਂਟ ਦੇ ਬੋਡੀ weight ਦੇ ਹਿਸਾਬ ਨਾਲ ਜਾਂ ਉਹ ਹਰ ਪੇਸ਼ੈਂਟ ਨੂੰ ਆਪਾਂ ਲਗਾਉਂਦੇ ਆ। ਪਹਿਲਾਂ ਵੀ ਲਗਾਏ ਆ, ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਸਾਡੇ ਕੋਲ ਆਏ ਤਾਂ ਅਸੀਂ ਇੰਜੈਕਸ਼ਨ ਅੱਗੇ ਵੀ ਲਗਾਵਾਂਗੇ। ਸਾਡੇ ਕੋਲ ਇੰਜੈਕਸ਼ਨ ਪੂਰੀ ਅਮਾਉਂਟ 'ਚ ਇੱਥੇ ਅਵੇਲੇਬਲ ਆ। ਉਹ ਸਪੈਸ਼ਲ ਇੰਜੈਕਸ਼ਨ ਆ ਸੱਪ ਕੱਟੇ ਦਾ ਇਲਾਜ ਕਰਨ ਵਾਸਤੇ।